ਇਹ ਅਹ, ਚਾਹੇ ਭਾਜੀ ਛੋਟੀ ਜਿਹੀ ਇੱਕ ਕੱਟ ਕਰ ਲਿਓ, ਇਹ ਰੀਲ ਬਣਾ ਲਿਓ ਛੋਟੀ ਜਿਹੀ ਜ਼ਰੂਰੀ, ਕਿਉਂਕਿ ਜਿੱਥੇ ਵੀ ਮੈਂ ਜਾਂਦੀ ਆ ਨਾ, ਜਿੱਦਾਂ ਕਿ ਹੁਣ ਇੱਥੇ ਪ੍ਰੋਗਰਾਮ ਸਾਨੂੰ ਅਹ, ਲੱਕੀ ਚਾਹਲ ਜੀ ਨੇ ਸਾਨੂੰ ਹੁਕਮ ਕੀਤਾ ਕਿ ਅਹ, ਲੱਕੀ ਗਿੱਲ ਜੀ ਗਿੱਲ ਪਿੰਡਾਂ ਤੋਂ, ਤੇ ਉਹਨਾਂ ਨੇ ਸਾਨੂੰ ਬੁੱਕ ਕਰਾਇਆ। ਆਉਂਦਿਆਂ ਨੂੰ ਹੀ ਸਾਡੀਆਂ ਭੈਣਾਂ, ਯੂ ਐਸ ਏ ਤੋਂ ਸਾਡੀ ਭੈਣ ਹੈ, ਇਟਲੀ ਤੋਂ ਸਾਡੀ ਭੈਣ ਜੀ ਬੈਠੇ ਸੀਗੇ, ਉਹ ਸਾਨੂੰ ਪੁੱਛਦੇ ਸੀਗੇ ਕਿ ਅੰਮ੍ਰਿਤਾ ਵਿਰਕ ਤੁਹਾਤੋਂ ਛੋਟੀ ਹੈ ਜਾਂ ਵੱਡੀ ਹੈ। ਇਹ ਮੈਂ ਸੱਚ ਦੱਸਣਾ ਚਾਹੁੰਦੀ ਹਾਂ, ਕਿਉਂਕਿ ਸਾਰੇ ਲੋਕਾਂ ਦੇ ਦਿਲਾਂ 'ਚ ਮੈਨੂੰ ਲੱਗਦਾ ਜਦ ਤੱਕ ਅਸੀਂ ਇਸ ਦੁਨੀਆ ਤੋਂ ਜਾਂਦੀਆਂ ਨਹੀਂ ਭੁਲੇਖਾ ਹੀ ਰਹਿਣਾ ਕਿ ਅਸੀਂ ਦੋਨੋਂ ਸਕੀਆਂ ਭੈਣਾਂ, ਪਰ ਨਹੀਂ, ਸਕੀਆਂ ਭੈਣਾਂ ਨਹੀਂ ਅਸੀਂ ਹੈਗੀਆਂ। ਕਿਉਂ ਮੇਰਾ ਨਾਂ ਪਹਿਲਾਂ ਕੱਲਾ ਹੀ ਅਨਮੋਲ ਸੀ। ਜਿਸ ਵੇਲੇ ਅੰਮ੍ਰਿਤਾ ਵਿਰਕ ਦੀ ਕਿਸੇ ਕੰਪਨੀ ਦੇ ਨਾਲ ਮਾੜੀ ਮੋਟੀ ਉਤਰਾਅ ਚੜ੍ਹਾਅ ਹੋ ਗਈ, ਲੜਾਈ ਝਗੜੇ ਹੋ ਗਏ, ਉਸੇ ਕੰਪਨੀ ਨੇ ਮੈਨੂੰ ਬਾਉਂਡ ਕਰਕੇ ਮੇਰੇ ਨਾਂ ਅਨਮੋਲ ਦੇ ਨਾਲ ਉਹਨਾਂ ਨੇ ਵਿਰਕ ਲਗਾ ਦਿੱਤਾ ਤੇ ਅਨਮੋਲ ਤੋਂ ਵਿਰਕ ਕਰ ਦਿੱਤਾ। ਮੇਰਾ ਜਿਹੜਾ ਪਿੰਡ ਆ, ਮੇਰਾ ਪਿੰਡ ਲੰਗੜੋਆ ਤੇ ਅੰਮ੍ਰਿਤਾ ਵਿਰਕ ਦਾ ਪਿੰਡ ਆ ਜੀ ਵਿਰਕਾਂ। ਇਹ ਚਾਹੇ ਭਾਜੀ ਛੋਟੀ ਰੀਲ ਕੱਟ ਕੇ ਪਾ ਦਿਓ ਜੀ, ਸਾਰੇ ਲੋਕਾਂ ਨੂੰ ਪਤਾ ਲੱਗ ਜਾਵੇ ਅਸੀਂ ਸਕੀਆਂ ਭੈਣਾਂ ਨਹੀਂ ਹੈਗੀਆਂ। ਜਿੱਥੇ ਵੀ ਜਾਂਦੇ ਆ ਤੁਹਾਡੇ ਤੋਂ ਵੱਡੀ ਹੈ ਕਿ ਛੋਟੀ ਹੈ, ਤੁਸੀਂ ਪਹਿਲਾਂ ਸ਼ੁਰੂ ਕੀਤਾ ਕਿ ਉਹਨਾਂ ਨੇ, ਉਹ ਪਹਿਲਾਂ ਸ਼ੁਰੂ ਸੀਗੇ। ਮੈਂ ਉਹਨਾਂ ਦੇ ਗਾਣੇ ਬਹੁਤ ਜ਼ਿਆਦਾ ਕਾਫੀ ਗਾਏ ਆ, ਬਹੁਤ ਵੱਡੇ ਸਟਾਰ ਨੇ ਉਹ, ਸਤਿਕਾਰਯੋਗ ਸਾਡੇ ਭੈਣ ਜੀ, ਬਹੁਤ ਸੋਹਣਾ ਗਾਉਂਦੇ ਨੇ ਤੇ ਉਹਨਾਂ ਨੂੰ ਸਲੂਟ ਕਰਦੀ ਹਾਂ ਕਿਉਂਕਿ ਮੈਂ ਉਹਨਾਂ ਦੇ ਗਾਣੇ ਬਹੁਤ ਗਾਏ ਆ, ਇਸ ਕਰਕੇ ਮੈਨੂੰ ਉਸੇ ਕੰਪਨੀ ਨੇ ਬੌਂਡ ਕਰ ਲਿਆ ਸੀ, ਪਰ ਰੀਅਲ ਅਸੀਂ ਦੋਏ ਸਕੀਆਂ ਭੈਣਾਂ ਨਹੀਂ ਹੈਗੀਆਂ। ਲਓ ਪੇਸ਼ ਕਰਨ ਜਾ ਰਹੀ ਹਾਂ।